ਮੇਰਾ ਨਾਮ ਸੁਰਿੰਦਰ ਸਿੰਘ ਹੈ ਤੇ ਮੈਂ ਇੱਥੋਂ ਦਾ ਲੋਕਲ ਨਿਵਾਸੀ ਹਾਂ ਤੇ ਇਹ ਚੀਜ਼ ਬਹੁਤ ਹੀ ਵਧੀਆ ਹੈ। ਖਾਸ ਕਰਕੇ ਜਿਹੜੇ ਬੰਦੇ ਨਾੜਾਂ ਬਲੌਕੇਜ ਹੋ ਜਾਂਦੀਆਂ ਨੇ, ਉਹਦੇ ਵਾਸਤੇ ਇਹ ਚੱਕੀ ਬਹੁਤ ਵਧੀਆ ਚੀਜ਼ ਹੈ। ਦੂਸਰੇ ਪਾਸੇ ਦਰਦਾਂ ਵਾਸਤੇ, ਗੋਡਿਆਂ ਤੇ ਹੀਟ ਦੇਣ ਵਾਸਤੇ ਬਹੁਤ ਵਧੀਆ ਚੀਜ਼ ਹੈ ਨਾ। ਤੇ ਮੇਰਾ ਖਿਆਲ ਹੈ ਕਿ ਇਹਨੂੰ ਆਮ ਬੰਦੇ ਨੂੰ ਬੈਨੀਫਿਟ ਲੈਣਾ ਚਾਹੀਦਾ, ਖਾਸ ਕਰਕੇ ਜਿਹੜੇ ਸਾਡੇ ਵਰਗੇ ਓਲਡ ਏਜ ਬੰਦੇ ਨੇ ਨਾ, ਇਹਨਾਂ ਨੂੰ ਬੈਨੀਫਿਟ ਚਾਹੀਦਾ, ਲੈਣਾ ਚਾਹੀਦਾ।
ਵੇਟ ਵੀ ਠੀਕ ਹੁੰਦਾ ਹੈ?
ਹਾਂ, ਸਭ ਕੁਝ ਠੀਕ ਹੁੰਦਾ, ਬਹੁਤ ਸਾਰਾ ਮਤਲਬ ਫਾਇਦਾ ਮਿਲਦਾ ਹਰ ਇੱਕ ਨੂੰ। ਔਰ ਅਸੀਂ ਲੋਕੀ ਕਰਵਾ ਵੀ ਰਹੇ ਨੇ, ਅਸੀਂ ਵੀ ਕਰਵਾਇਆ, ਖੁਦ ਵੀ ਕਰਵਾਇਆ ਕਈ ਵਾਰੀ ਆਇਆ ਤੇ ਸਾਨੂੰ ਬਹੁਤ ਬੈਨੀਫਿਟ ਮਿਲਿਆ। ਅਸੀਂ ਰਿਕਮੈਂਡ ਕਰਦੇ ਹਾਂ ਇਸ ਚੀਜ਼ ਨੂੰ ਕਿ ਮੈਕਸੀਮਮ ਲੋਕ ਇੱਥੇ ਆ ਕੇ ਇਹਦਾ ਫਾਇਦਾ ਉਠਾਉਣ ਜੀ। ਸ਼ੁਕਰੀਆ, thank you.
ਇੱਥੇ ਐਕਸਰਸਾਈਜ਼ ਵਗੈਰਾ ਕਰਦੇ ਨੇ, ਵਰਜਿਸ਼ ਵਗੈਰਾ। ਇਹਦੇ ਵਿੱਚ ਕਾਸੇ ਦੀ ਥਾਲੀ ਹੈ। ਇਹਦੇ ਨਾਲ ਜਿਹੜੇ ਪੈਰਾਂ ਦੇ ਵਿੱਚ ਤੇਲ ਲਗਾ ਕੇ ਇਹਨੂੰ ਸਾਰਾ ਵਰਕ ਕਰਦੀ ਹੈ, ਜਿਹਦੇ ਨਾਲ ਗੰਦੇ ਟੌਕਸਿਨ ਜਿਹੜੇ ਸਾਰੇ ਬਾਹਰ ਆਉਂਦੇ ਨੇ ਔਰ ਪੈਰਾਂ ਨੂੰ ਬਹੁਤ ਰਿਲੀਫ ਮਿਲਦਾ। ਮੈਂ ਕੱਲ੍ਹ ਵੀ ਕਰਾਈ ਸੀ, ਅੱਜ ਵੀ ਕਰਾਈ ਹੈ। ਕਾਫੀ ਦੇਰ ਉਸ ਤੋਂ ਬਾਅਦ ਮੇਰੇ ਪੈਰਾਂ 'ਚੋਂ ਸੇਕ ਨਿਕਲਦਾ ਰਿਹਾ। ਮੈਨੂੰ ਕਦਾ ਰਿਲੀਫ ਕਾਫੀ ਮਹਿਸੂਸ ਹੋਇਆ ਵਾ।
ਮੇਰਾ ਨਾਮ ਸੰਦੀਪ ਸਿੰਘ ਹੈ। ਮੈਂ ਨਾ ਹੇਮਕੁੰਟ ਸਾਹਿਬ ਗਿਆ ਸੀ ਪਹਿਲੀ ਵਾਰ, ਚੜ੍ਹਾਈ ਚੜ੍ਹੇ ਸੀ ਤੇ ਉੱਥੋਂ ਵਾਪਸੀ ਆਏ ਤੇ ਲੱਤਾਂ ਨੂੰ ਖੱਲੀਆਂ ਬਹੁਤ ਪੈ ਗਈਆਂ ਸੀ। ਤੇ ਰਿਸ਼ੀਕੇਸ਼ ਆ ਮਸਾਜ ਕਰਾਈ ਸੀ ਤੇ ਅੰਮ੍ਰਿਤਸਰ ਆ ਕੇ ਹੁਣ ਮੈਂ ਕੰਪਨੀ ਬਾਗ ਕਰਾ ਰਿਹਾ ਜੀ। ਇਹ ਰਿਲੈਕਸ ਮਿਲਿਆ ਬਹੁਤ ਜ਼ਿਆਦਾ।
ਪਰ ਇਹੋ ਜਿਹੀ ਕਰਾਉਣੀ ਚਾਹੀਦੀ ਜੀ।
ਜ਼ਰੂਰ, ਜ਼ਰੂਰ, ਜ਼ਰੂਰ ਕਰਾਉਣੀ ਚਾਹੀਦੀ।
ਕਾਫੀ ਦੁੱਖ
ਹਾਂ, ਹਾਂ।
4 ਦਿਨ ਹੋ ਗਏ ਲਵਾਉਂਦੇ ਨੂੰ। ਮੇਰੀਆਂ ਪੈਲੀਆਂ ਚੋਂ ਸੇਕ ਨਿਕਲਦਾ ਸੀ, ਗੋਡੇ ਦੀਆਂ ਚੱਪਣੀਆਂ ਦਰਦ ਹੁੰਦੀਆਂ ਸੀ, ਪਿੰਜਣੀਆਂ ਦਰਦ ਹੁੰਦੀਆਂ ਸੀ। ਤੇ ਜਿੱਦਣ ਦਾ ਮੈਂ ਸੇਕਾ ਲਵਾਉਣ ਡਿਆ ਪਿਆ, ਇਹਦਾ ਮੈਨੂੰ ਬੜਾ ਫਾਇਦਾ ਹੋਇਆ, ਬੜਾ ਬਹੁਤ ਵਧੀਆ ਸ਼ੈ ਆ। ਤੇ ਮਾੜੀ ਨਹੀਂ, ਹਰ ਬੰਦੇ ਨੂੰ ਲਵਾਉਣਾ ਚਾਹੀਦਾ ਜਿਹਨੂੰ ਕੋਈ ਨੁਕਸ ਹੋਵੇ ਇਹ। ਹਾਂਜੀ, ਹਾਂਜੀ, ਬਹੁਤ ਫਾਇਦਾ ਹੋਇਆ ਜੀ, ਬੜਾ ਇਹਦੇ ਨਾਲ ਬਹੁਤ ਅਰਮਾਨ ਆਇਆ ਜੀ, ਬੜੀ ਅੱਗੇ ਨਾਲੋਂ ਸਿਹਤ ਠੀਕ ਹੋ ਗਈ ਆ, ਗੋਡੇ ਦੁਖਣੋਂ ਘੱਟ ਹੋ ਗਏ ਨੇ, ਪੈਰਾਂ ਚੋਂ ਚੱਪਣੀਆਂ ਚੋਂ ਸੇਕ ਜਿਹੜਾ ਬਹੁਤ ਘਟ ਗਿਆ। ਇਹਦਾ ਹਰ ਬੰਦੇ ਨੂੰ ਲਾਉਣਾ ਚਾਹੀਦਾ ਜਿਹਦੇ ਸਰੀਰ 'ਚ ਕੋਈ ਨੁਕਸ ਆ। ਹਰ ਤਰ੍ਹਾਂ ਦੀ ਮਸ਼ੀਨ ਇੱਥੇ ਕੰਪਨੀ ਬਾਗ ਦੇ ਵਿੱਚ ਲੱਗੀ ਆ ਜੀ। ਮਾਰ ਮਾਰ।